ਅੱਜ ਵਰਲਡ ਪ੍ਰੈਸ ਡੇ ਤੇ ਪ੍ਰੈਸ ਕਲੱਬ ਫਾਜ਼ਿਲਕਾ ਦੀ ਇੱਕ ਅਹਿਮ ਮੀਟਿੰਗ ਪ੍ਰਧਾਨ ਦਵਿੰਦਰਪਾਲ ਦੀ ਪ੍ਰਧਾਨਗੀ ਹੇਠ ਹੋਈ। ਉੱਥੇ ਹੋਰ ਕੀ ਕੀ ਵਿਚਾਰ ਵਟਾਂਦਰੇ ਹੋਏ, ਕਿਹਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਯੂਥ ਵੀਰਾਂ ਨੂੰ, ਪੱਤਰਕਾਰ ਸਾਥੀਆਂ ਨੂੰ ਵੀ ਇਹ ਵੀ ਅਪੀਲ ਕਰਦਾ ਕਿ ਪੱਤਰਕਾਰਤਾ ਦੀ ਜੇ ਸੇਵਾ ਤਾਂ ਆਪਾਂ ਕਰ ਹੀ ਰਹੇ ਹਾਂ, ਆਪਣੇ ਜਿਹੜੇ ਘਰ ਦੇ ਵਿੱਚ ਆਪਣੇ ਮਾਤਾ ਪਿਤਾ ਦੀ ਸੇਵਾ ਵੀ ਆਪਾਂ ਆਪਾਂ ਇਹ- ਇਹ ਕਰੀਏ। ਮਾਤਾ ਪਿਤਾ ਦੀ ਸੇਵਾ ਕਰਨ ਨਾਲ ਸਮਾਜ ਦੇ ਵਿੱਚ ਯਸ਼ ਮਿਲਦਾ ਹੈ ਤੇ ਉਸ ਤੋਂ ਇਲਾਵਾ ਹੋਰ ਵੀ ਕਈ ਮਤਲਬ ਕਿ ਉਹਦੇ ਉਹਦਾ ਮਤਲਬ ਕਿ ਆਪਣਾ ਆਪਣਾ ਫਰਜ਼ ਨਿਭਾਉਣਾ ਚਾਹੀਦਾ ਆਪਾਂ ਨੂੰ। ਤੇ ਸਾਡੇ ਡਾਕਟਰ ਸਾਹਿਬ, ਆਪਣੇ ਯੂਥ ਜਿਹੜੇ ਪੱਤਰਕਾਰ ਨੇ, ਮੋਹਿਤ ਜੀ, ਰਿਤਿਸ਼ ਜੀ, ਅਮਰਤ ਜੀ, ਅਹ ਆਪਣੇ ਪ੍ਰਦੀਪ ਰਾਜਪੂਤ ਜੀ, ਰੁਪੇਸ਼ ਬਾਂਸਲ ਜੀ, ਇਹ ਸਮਾਜ ਦੇ ਵਿੱਚ ਬੜਾ ਵਧੀਆ ਕੰਮ ਕਰ ਰਹੇ ਨੇ ਤੇ ਇਹ ਬੜੇ ਵਧਾਈ ਦੇ ਪਾਤਰ ਨੇ ਤੇ ਆਵਦੀ ਜਿਹੜੀ ਸੇਵਾ ਨੂੰ ਆਵਦੀ ਨਿਰਪੱਖਤਾ ਦੇ ਨਾਲ ਨਿਭਾ ਰਹੇ ਨੇ। ਤੇ ਮੈਂ ਇੱਕ ਵਾਰੀ ਫਿਰ ਪੱਤਰਕਾਰ ਵੀਰਾਂ ਨੂੰ ਨਸ਼ੇ ਤੋਂ ਦੂਰ ਰਹਿਣ ਤੇ ਅਤੇ ਮਾਤਾ ਪਿਤਾ ਦੀ ਸੇਵਾ ਕਰਨ ਦਾ ਵੀ ਆਹਵਾਨ ਕਰਦਾ ਹਾਂ। ਧੰਨਵਾਦ।
ਵਰਲਡ ਪ੍ਰੈਸ ਡੇ ਦੇ ਮੌਕੇ ਤੇ ਮੈਂ ਸਮੂਹ ਪੱਤਰਕਾਰ ਭਾਈਚਾਰੇ ਨੂੰ ਮੁਬਾਰਕਬਾਦ ਦਿੰਦਾ ਹਾਂ। ਆਪਾਂ ਜਿੰਨੇ ਇਕੱਠੇ ਹੋਏ ਆ, ਮੈਂ ਉਸ ਦਿਨ ਕਿਹਾ ਸੀ ਕਿ ਤੁਸੀਂ ਮੇਰੇ ਦੋਸਤ ਨਹੀਂ, ਮੇਰੇ ਭਰਾ ਹੋ। ਭਰਾਵਾਂ ਦੇ ਕਦੇ ਮੈਂ ਇੱਕ ਇੱਕ ਦਾ ਨਾਂ ਲਵਾਂ ਤਾਂ ਸਮਾਂ ਬੜਾ ਲੱਗੇਗਾ। ਜੇ ਇੰਨੇ ਕੁ ਸਤਿਕਾਰਯੋਗ ਆਪਣੇ ਮਨਾਂ ਦੇ ਵਿੱਚ ਆਪਣਾ ਪਿਆਰ ਏ ਕਿ ਆਪਾਂ ਇੱਕ ਦਸ ਪੰਦਰਾਂ ਮਿੰਟ ਦੇ ਸੱਦੇ ਤੇ ਆਪਾਂ ਸਾਰੇ ਇਕੱਠੇ ਹੋਏ ਆ, ਇਹ ਇਹਦੇ ਵਿੱਚ ਆਪਣੀ ਇੱਕ ਵਿਸ਼ਾਲਤਾ ਹੈ। ਲੱਕੀ ਜੀ ਨੇ ਆਪਾਂ ਨੂੰ ਸਾਰਿਆਂ ਨੂੰ ਫੋਨ ਕੀਤੇ ਤੇ ਆਪਾਂ ਪੰਜ ਦਸ ਮਿੰਟ ਵਿੱਚ ਪਹੁੰਚ ਗਏ। ਕੁਛ ਦੁਪਹਿਰ ਤੋਂ ਬਾਅਦ ਸਾਰਿਆਂ ਨੇ ਕੰਮ ਕਰਨੇ ਹੁੰਦੇ ਕਿ ਪ੍ਰੈਸ ਡੇ ਦੇ ਉੱਤੇ ਸਾਨੂੰ ਕੁਝ ਵਿਸ਼ਲੇਸ਼ਣ ਕਰਨ ਦੀ ਲੋੜ ਹੈ ਕਿ ਆਪਾਂ ਇਕੱਠੇ ਹੋਏ ਆ। ਤ੍ਰਿਖਾ ਜੀ ਨੇ, ਜਲੇਸ਼ ਜੀ ਨੇ ਬੜੇ ਤੇ ਵਧੀਆ ਤਰੀਕੇ ਨਾਲ ਕਿਹਾ ਕਿ ਅੱਜ ਆਪਾਂ ਨੂੰ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਚੁਣੌਤੀਆਂ ਆਪਣੇ ਵਾਸਤੇ ਪੈਦਾ ਹੋਈਆਂ, ਇਹਦੀ ਜ਼ਿੰਮੇਵਾਰੀ ਆਪਣੇ ਲੋਕ ਨੇ। ਪੱਤਰਕਾਰਤਾ ਕੋਈ ਫੁੱਲਾਂ ਦੀ ਸੇਜ ਨਹੀਂ, ਇਹ ਕੰਡਿਆਂ ਦਾ ਤਾਜ ਹੈ। ਪਰ ਕੁਝ ਲੋਕਾਂ ਨੇ ਕਾਰਾਂ ਦੇ, ਸਕੂਟਰਾਂ ਦੇ ਸਟਿੱਕਰ ਲਗ ਲਗਾ ਕੇ ਇਹਨੂੰ ਇੱਕ ਫੁੱਲਾਂ ਦੀ ਸੇਜ ਸਮਝ ਲਿਆ। ਜਿਹੜੇ ਕੰਮ ਕਰਨ ਵਾਲੇ ਪੱਤਰਕਾਰ ਨੇ, ਜਿਵੇਂ ਤ੍ਰਿਖਾ ਜੀ ਨੇ ਕਿਹਾ ਕਿ ਉਹ ਅੱਜ ਇਹ ਆਪਣਾ ਕੰਮ ਹੀ ਛੱਡ ਕੇ ਲਿਖਣੋਂ ਹੀ ਬੰਦ ਕਰ ਗਏ। ਜਿਹੜੇ ਕੰਮ ਕਰਦੇ ਨੇ, ਜਿਹੜੇ ਸੱਚ ਲਿਖਦੇ ਨੇ, ਜਿਨ੍ਹਾਂ ਨੇ ਖਬਰਾਂ ਲਿਖਣੀਆਂ ਨੇ, ਜਿਨ੍ਹਾਂ ਨੇ ਖਬਰਾਂ ਪੜ੍ਹੀਆਂ ਜਾਂਦੀਆਂ, ਪੜ੍ਹੀਆਂ ਨੇ, ਉਹ ਅੱਜ ਲੋਕ ਹਤਾਸ਼ ਨੇ। ਹਤਾਸ਼ ਕਿਉਂ ਨੇ? ਕਿਉਂਕਿ ਸੱਚ ਹਮੇਸ਼ਾ ਕਿਸੇ ਨੂੰ ਬਰਦਾਸ਼ਤ ਨਹੀਂ ਹੁੰਦਾ। ਸੱਚ ਲਿਖਣ ਵਾਲਿਆਂ ਨੂੰ ਹਮੇਸ਼ਾ ਹੀ ਜ਼ਬਰ ਦਾ ਸਾਹਮਣਾ ਕਰਨਾ ਪਿਆ, ਚਾਹੇ ਕਿਸੇ ਸਮੇਂ ਦੀਆਂ ਅੰਗਰੇਜ਼ ਵਕਤ ਦੀਆਂ ਸਰਕਾਰਾਂ ਸੀ, ਚਾਹੇ ਅੱਜ ਸਮੇਂ ਦੀਆਂ ਸਾਡੀਆਂ ਵਰਤਮਾਨ ਕਈ ਸਰਕਾਰਾਂ ਨੇ। ਕਈਆਂ ਕਈ ਸਾਰੇ ਲੋਕ ਅਦਾ- ਆਪਣੇ ਇਸ਼ਤਿਹਾਰਾਂ ਪਿੱਛੇ, ਕਈ ਨਿੱਜੀ ਲਾਲਚਾਂ ਪਿੱਛੇ ਅਸੀਂ ਆਪਣਾ ਸਾਰਾ ਕੁਝ ਕਿਰਦਾਰ ਹੀ ਵੇਚ ਦਿੰਦੇ ਆ। ਅੱਜ ਵੀ ਲੋਕ ਨੇ ਕੁਝ ਜਿਨ੍ਹਾਂ ਜੁੱਤੀ ਦੀ ਨੋਕ ਤੇ ਜਿਨ੍ਹਾਂ ਨੇ ਇਸ਼ਤਿਹਾਰਾਂ ਨੂੰ ਠੁਕਰਾ ਕੇ ਸੱਚ ਲਿਖਣ ਦੀ ਹਿੰਮਤ, ਅੱਜ ਵੀ ਸਾਡੀ ਧਰਤੀ ਤੇ ਉਹ ਜਿਹੇ ਵਿਦਵਾਨ ਲੋਕ ਬੈਠੇ ਨੇ।
ਤੇ ਸਾਨੂੰ ਉਹਨਾਂ ਤੋਂ ਵੀ ਸਿੱਖਿਆ ਲੈਣੀ ਚਾਹੀਦੀ ਹੈ ਕਿ ਜੋ ਪ੍ਰੈਸ ਦਿਵਸ ਮਨਾਉਣ ਦਾ ਸਾਨੂੰ ਤਾਂ ਹੀ ਫਾਇਦਾ ਹੈ ਕਿ ਅਸੀਂ ਪਿਛਲੇ ਦਿਨਾਂ ਦੀ ਗੱਲ ਆਪਣੀ ਚੱਲੀ ਸੀ ਕਿ ਸਾਨੂੰ ਕਿਸੇ ਲੋੜਵੰਦ ਸਾਡੇ ਕੋਲ ਜਦੋਂ ਸਾਰੇ ਪਾਸੋਂ ਸਮਾਜ ਤੋਂ ਠੁਕਰਾਇਆ ਹੁੰਦਾ ਹੈ, ਜਿਹਦੀ ਕੋਈ ਪੁਲਿਸ ਪ੍ਰਸ਼ਾਸਨ ਗੱਲ ਨਹੀਂ ਸੁਣਦਾ, ਜਿਹਦੀ ਕੋਈ ਡਿਪਟੀ ਕਮਿਸ਼ਨਰ ਦਫ਼ਤਰ ਗੱਲ ਨਹੀਂ ਸੁਣਦੀ, ਕਿਤੇ ਰੈਵਨਿਊ ਡਿਪਾਰਟਮੈਂਟ ਦੀ ਕਿਸੇ ਦੀ ਗੱਲ ਨਹੀਂ ਸੁਣਦੀ, ਕਿਉਂਕਿ ਭ੍ਰਿਸ਼ਟਾਚਾਰ ਅੱਜ ਘਰ ਘਰ ਪਹੁੰਚ ਗਿਆ ਹੈ, ਤਾਂ ਉਹ ਵਿਚਾਰਾ ਅੱਕਿਆ ਸਹਾਰਾ ਕਿਹਦਾ ਲੈਂਦਾ? ਮੀਡੀਆ ਦਾ ਸਹਾਰਾ ਲੈਂਦਾ ਹੈ। ਤੇ ਉੱਥੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ, ਅਜਿਹੇ ਲੋਕ ਨੂੰ ਲੋਕਾਂ ਨੂੰ ਅਸੀਂ ਗਲ ਲਾਈਏ, ਉਹਨਾਂ ਦੀ ਜਿੰਨੀ ਮਦਦ ਹੋ ਸਕੇ ਅਸੀਂ ਕਰੀਏ, ਭਾਵੇਂ ਉਸ ਤੋਂ ਜਿੱਥੇ ਖਬਰ ਦੇ ਆਪਾਂ ਕਰਨੀ ਕਰਨੀ ਹੈ, ਉਹਦੇ ਬਾਕੀ ਸਾਥੀਆਂ ਨੂੰ ਵੀ ਕਿਹਾ ਕਰੀ, ਭਾਈ ਇਹ ਖਬਰ ਕਿਸੇ ਗਰੀਬ ਦਾ ਭਲਾ ਕਰਨ ਵਾਲੀ ਖਬਰ ਹੈ, ਪੁੰਨ ਵਾਲੀ ਖਬਰ ਹੈ, ਇਹ ਆਪਾਂ ਸਾਰੇ ਕਰੀ। ਜ਼ਰੂਰੀ ਨਹੀਂ ਕਿ ਆਪਣੀ ਮੇਰੀ ਕੋਈ ਖਬਰ ਹੋਵੇ ਤਾਂ ਮੈਂ ਹੀ ਸਾਰਿਆਂ ਨੂੰ ਕਹਾਂ ਕਿ ਲਾਓ ਯਾਰ, ਮੇਰੀ ਖਬਰ ਹੈਗੀ, ਲਾ ਦਿਆ ਜੇ ਪਲੀਜ਼। ਇਹ ਜਿਹੀ ਖਬਰ ਹੋਵੇ ਸਾਰਿਆਂ ਨੂੰ ਸ਼ੇਅਰ ਕੀਤੀ ਜਾਵੇ ਤੇ ਸਾਰੇ ਨੂੰ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ, ਆਪਾਂ ਨੂੰ ਪਤਾ ਲੱਗੇ ਕਿ ਇਹ ਖਬਰ ਕਿਸੇ ਦੁਖਦਾਈ ਇਨਸਾਨ ਦੀ ਹੈ, ਤਾਂ ਸਾਨੂੰ ਵੱਧ ਤੋਂ ਵੱਧ ਉਸ ਖਬਰ ਨੂੰ ਉਜਾਗਰ ਕਰਕੇ, ਛਾਪ ਕੇ ਉਹਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਮੈਂ ਫਿਰ ਅੱਜ ਦੇ ਇਸ ਮੌਕੇ ਤੇ ਸਾਰੇ ਮੈਂ ਆਪਣੇ ਵੀਰਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਤੇ ਅੱਗੋਂ ਆਪਾਂ ਇਕੱਠੇ ਹੋ ਕੇ ਇਸੇ ਤਰ੍ਹਾਂ ਚੱਲਣ ਦਾ ਆਪਾਂ ਪ੍ਰਣ ਕਰਦੇ ਹਾਂ। ਜਦ ਵੀ ਕਿਸੇ ਨੂੰ ਕੋਈ ਲੋੜ ਪਵੇ ਤੇ ਆਪਾਂ ਇੱਕ ਮੁੱਠ ਹਾਂ, ਪਿਛਲੇ ਸਮੇਂ ਵਿੱਚ ਵੀ ਤੇ ਅੱਜ ਵੀ, ਤੇ ਆਪਸ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਅੱਜ ਆਪਣਾ ਕਾਰੋ ਕੀਤਾ ਹੈ ਪੱਤਰਕਾਰਤਾ ਪੱਤਰਕਾਰਤਾ ਦੇ ਇਸ ਦਿਨ ਤੇ ਆਪਾਂ ਅਹਿਦ ਕਰੀਏ ਕਿ ਅੱਗੋਂ ਵੀ ਆਪਾਂ ਇੱਕ ਦੂਜੇ ਨੂੰ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ, ਤਾਂ ਹੀ ਆਪਣਾ ਜਿਹੜਾ ਇਹ ਕੰਮ ਹੈ ਜੋ ਕੀਤਾ ਆਪਣਾ ਇਹ ਪਰ ਇਹ ਸਹੀ ਢੰਗ ਨਾਲ ਸਹੀ ਹੱਥਾਂ ਸੁਰੱਖਿਅਤ ਰਹਿ ਸਕੇਗਾ। ਇਤਨਾ ਹੀ ਕਹਿੰਦਾ ਹੋਇਆ ਮੈਂ ਸਾਰਿਆਂ ਮੇਰੇ ਜਿੰਨੇ ਵੀਰ ਮੇਰੇ ਪਹੁੰਚੇ ਨੇ, ਸਾਰਿਆਂ ਦਾ ਮੈਂ ਤੇ ਧੰਨਵਾਦ ਕਰਦਾ ਹਾਂ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।